ਅੱਜ ਅਹੀਂ ਜਿਹੜਾ ਆਜ਼ਾਦੀ ਦਿਵਸ ਪਟੇ ਤਿਰੇ ਨਾਲ ਪਾਰਕ ਵਿੱਚ ਮਨਾ ਰਹੇ ਆਂ ਕ੍ਰੈਵਡ ਮੰਤਰੀ ਸਰਦਾਰ ਲਾਲਜੀਤ ਸਿੰਘ ਖੁੱਲਰ ਦੀ ਅਗਵਾਈ ਵਿੱਚ ਅੱਜ ਇੱਥੇ ਸਾਰੇ ਜਿੰਨੇ ਸਾਡੇ ਸਾਥੀ ਪਹੁੰਚੇ ਆ ਐਮਸੀ ਸਾਹਿਬ ਬਲਾਕ ਪ੍ਰਧਾਨ ਵਾਰਡ ਪ੍ਰਧਾਨ ਹੋਰ ਵੀ ਜਿੰਨੇ ਸਾਰੇ ਮਹਾਨ ਸ਼ਖਸੀ ਤੇ ਪਹੁੰਚੇ ਆ ਔਰ ਸਾਰੇ ਨੂੰ ਬਹੁਤ ਬਹੁਤ ਬਧਾਈਆਂ ਹੋਣ ਜਿਹੜਾ ਅੱਜ ਆਪਾਂ ਇਹ ਦਿਵਸ ਮਨਾ ਰਹੇ ਆਂ ਕਿਉਂਕਿ ਇਹ ਹਰ ਸਾਲ ਜਿੱਤਣਾ ਜਦੋਂ ਸਾਡੇ ਅੰਗਰੇਜ਼ਾਂ ਦੇ ਵਿੱਚੋਂ ਸਾਡੇ ਪੰਜਾਬ ਨੂੰ ਸਾਡੇ ਇੰਡੀਆ ਨੂੰ आजाद कराया सी वो दिन मनाया जाता वा इस मौके पे जिन्हें भी साढ़े इतने पहुंचे आ सारे ने बहुत बहुत बधाई और धन्यवाद जी तब शुभ नामे जागे तब शुभ आशीष मांगे गाहे तब जय गाथा जन गण दायक जय हे भारत भाग्य विधाता